ਲੋਕ ਸਭਾ ਚੋਣਾਂ ਦੇ ਲਈ ਸੱਤਵੇਂ ਪੜਾਅ ਦੀ VOTING ਅੱਜ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਵੋਟਾਂ ਨੂੰ ਲੈ ਕੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ, ਪਰ ਇਸ ਦੇ ਬਾਵਜੂਦ ਆਦਮਪੁਰ ਦੇ ਵਿੱਚ ਖੂਨੀ ਝੜਪ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਪਿੰਡ ਮਨਸੂਰਪੁਰ ਬਟਾਲਾ ਦੇ ਪੋਲਿੰਗ ਬੂਥ ਤੇ ਖੂਨੀ ਝੜਪ ਹੋਈ ਹੈ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਘਟਨਾ ਦੇ ਵਿੱਚ ਜ਼ਖਮੀ ਹੋਏ ਤਜਿੰਦਰ ਸਿੰਘ, ਜਿਸ ਦਾ ਕਹਿਣਾ ਕਿ ਉਹ ਪੋਲਿੰਗ ਏਜੰਟ ਹੈ, ਉਸਨੇ ਦੋਸ਼ ਲਗਾਏ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਉਸ ਦੇ ਸਿਰ ਤੇ ਪਿੱਠ ਤੇ ਵਾਰ ਕੀਤੇ ਗਏ ਨੇ, ਜਿਸ ਕਾਰਨ ਕਿ ਗੰਭੀਰ ਸੱਟਾਂ ਲੱਗੀਆਂ ਨੇ। ਇਸ ਦੌਰਾਨ ਉਹਨਾਂ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ ਹੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੀੜਤ ਨੇ ਦੱਸਿਆ ਕਿ ਹਮਲਾਵਰਾਂ ਦੇ ਵਿੱਚ ਭੁਪਿੰਦਰ ਸਮੇਤ ਕਈ ਵਰਕਰ ਸ਼ਾਮਲ ਨੇ। ਇਲਜ਼ਾਮ ਲਗਾਇਆ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਇਹ ਧੱਕਾ ਕੀਤਾ ਗਿਆ। ਤਾਂ ਪੁਲਿਸ ਟੀਮ ਦੇ ਵੱਲੋਂ ਜ਼ਖਮੀ ਵਿਅਕਤੀ ਦੇ ਬਿਆਨ ਦਰਜ ਕਰ ਲਏ ਗਏ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਭਾਈ, ਸ਼ਾਰਟ ਚ ਦੱਸਿਓ ਕਿੱਦਾਂ ਹੋਈ।
ਹਾਂਜੀ ਭਾਜੀ, ਕੀ ਆਪਣਾ ਨਾਮ ਹੈ ਜੀ?
ਸਰ, ਤਜਿੰਦਰ ਸਿੰਘ ਆ ਜੀ।
ਹਾਂਜੀ।
ਪੋਲਿੰਗ ਏਜੰਟ ਸੀਗਾ।
ਕਿਹੜਾ ਪਿੰਡ ਆਪਣਾ?
ਮਨਸੂਰਪੁਰ ਜੀ।
ਅੱਛਾ ਜੀ, ਕੀ ਕੀ ਹੋਇਆ ਕੀ?
ਕੁਛ ਨਹੀਂ ਸਰ, ਬਾਹਰ ਬਜ਼ੁਰਗ ਸੀਗੇ, ਮੈਂ ਪੋਲਿੰਗ ਏਜੰਟ ਸੀ ਅੰਦਰ, ਉਹ ਬੈਠੇ ਸੀਗੇ ਬਾਹਰ, ਕਹਿੰਦੇ ਪਾਣੀ ਪੀਣਾ, ਤਾਂ ਮੈਂ ਉਹਨਾਂ ਨੂੰ ਪਾਣੀ ਪਿਲਾਇਆ। ਇਹ ਬਾਹਰ ਆਏ ਆ, ਆਉਂਦੇ ਹੀ ਸਾਡੇ ਨਾਲ ਝਗੜਾ ਕਰਨ ਲੱਗ ਪਿਆ ਮੇਰੇ ਨਾਲ। ਇਕੱਲਾ ਹੀ ਸੀਗਾ ਮੈਂ, ਇਹ ਚਾਰ ਜਣੇ ਸੀਗੇ। ਆਉਂਦੇ ਇੱਥੇ ਤੇਜ਼ ਹਥਿਆਰ ਮਾਰਿਆ, ਮੈਂ ਥੱਲੇ ਡਿੱਗਿਆ, ਠੁੱਡਾ ਠੱਡਾ ਮਾਰੀਆਂ ਇਹਨਾਂ ਨੇ, ਪੱਗ ਵੀ ਲਾਹੀ ਮੇਰੀ।
ਕੌਣ ਕੌਣ ਸੀਗਾ ਜੀ?
ਕਿੰਨੇ ਜਾਣੇ?
ਇਹ ਚਾਰ ਜਣੇ ਸੀ ਸਰ, ਤਿੰਨ ਬਟਾਲੇ ਦੇ ਸੀ, ਇੱਕ ਮਨਸੂਰਪੁਰ ਦਾ। ਅੱਗੇ ਵੀ ਇਹਨਾਂ ਦੇ ਕੇਸ ਕੂਸ ਡਰੱਗ ਡਰੁੱਗ ਦੇ ਚੱਲਦੇ ਚੁਲਦੇ ਆ।
ਨਾਮ ਪਤਾ ਉਹਨਾਂ ਦੇ?
ਹਾਂਜੀ ਹਾਂਜੀ ਸਰ।
ਕੌਣ ਕੌਣ ਸੀਗਾ?
ਇੱਕ ਭੁਪਿੰਦਰ ਸਿੰਘ ਸੀ ਜੀ, ਇੱਕ ਹਰਜਿੰਦਰ ਸਿੰਘ ਜੀ, ਰਣਜੀਤ ਸਿੰਘ ਫਾਦਰ ਇਹਨਾਂ ਦੋਨਾਂ ਦਾ, ਤਾਂ ਇੱਕ ਜਸਵੰਤ ਸਿੰਘ, ਇਹ ਜਸਵੰਤ ਲਾਲ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਨੇ?
ਲੜਾਈ ਕਿਹਦੇ ਕਾਰਨ ਹੋਈ ਸੀ?
ਹਾਂਜੀ।
ਕਾ- ਕਾਹਤੇ ਹੋਈ ਸੀ ਲੜਾਈ?
ਸਰ, ਕੋਈ ਨਹੀਂ, ਇੱਕ ਬਜ਼ੁਰਗ ਸੀਗੇ, ਬਜ਼ੁਰਗ ਕਹਿੰਦੇ ਵੀ ਮੈਨੂੰ ਦਿਸਦਾ ਨੀਗਾ, ਵੋਟ ਪਵਾਵੋ।
ਹਾਂ।
ਤਾਂ ਕਰਮਚਾਰੀਆਂ ਨੂੰ ਪੁੱਛਿਆ ਮੈਂ ਜਾ ਕੇ ਵੀ ਕਿੱਦਾਂ ਵੀ ਪਵਾ ਸਕਦੇ, ਕਹਿੰਦੇ ਨਹੀਂ। ਇਹ ਉੱਥੇ ਮੇਰੇ ਨਾਲ ਬਹਿਸਿਆ। ਉਹ ਬਜ਼ੁਰਗ ਕਹਿੰਦਾ ਵੀ ਭਾਈ ਮੈਂ ਆਪਣੀ ਮਰਜ਼ੀ ਨਾਲ ਕਹਿ ਰਿਹਾ ਇਹਨੂੰ ਕਿ ਵੋਟ ਪਾਉਣ ਨੂੰ। ਫਿਰ ਮੈਂ ਨਹੀਂ, ਫਿਰ ਵੀ ਮੈਂ ਨਹੀਂ ਪਾਈ, ਮੈਂ ਸ਼ਾਂਤੀ ਰਿਹਾ। ਫਿਰ ਉਹਨਾਂ ਦੀ ਚਾਚੀ ਜੀ ਮੈਨੂੰ ਕਹਿੰਦੇ ਸੀ ਵੀ ਜਿਹੜਾ ਮੁੰਡਾ ਜਸਵੰਤ ਲਾਲ, ਉਹਨਾਂ ਦੇ ਚਾਚੀ ਵੀ ਕਹਿੰਦੇ ਆ ਵੀ ਮੈਂ ਵੋਟ ਆਪਣੀ ਮਰਜ਼ੀ ਨਾਲ ਪਵਾਉਣੀ ਆ, ਹੈ ਨਾ, ਤੇ ਜਿਹਨੂੰ ਮੈਂ ਕਿਹਾ ਉਹਨੂੰ ਪਵਾਓ। ਫਿਰ ਵੀ ਨਹੀਂ ਮੈਂ ਪਵਾਇਆ। ਇਹੋ ਹੀ ਰੰਜਿਸ਼ ਜਿਹੀ ਰੱਖੀ, ਬਸ ਆਉਂਦੇ ਬੰਦੇ ਸੱਦ ਕੇ ਬਾਹਰੋਂ, ਆਉਂਦਿਆਂ ਨੇ ਚਾਰਾਂ ਨੇ ਕੁੱਟਣ ਲੱਗ ਪਏ।
ਤੇ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੈ ਤੁਸੀਂ ਜੀ?
ਹਾਂਜੀ, ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ, ਉਹਨਾਂ ਨੇ ਛੁਡਵਾਇਆ ਮੌਕੇ 'ਤੇ, ਨਹੀਂ ਤਾਂ ਹੋਰ ਜ਼ਿਆਦਾ ਸੱਟਾਂ ਮਾਰ ਸਕਦੇ ਸੀ।